ਤਾਂ ਭਾਰਤ ਪਾਕਿਸਤਾਨ ਸੀਜ਼ਫਾਇਰ ਮਗਰੋਂ ਭਾਰਤੀ ਸਰਕਾਰ ਦੇ ਵੱਲੋਂ ਪਹਿਲੀ ਵਾਰ ਤਾਲਿਬਾਨ ਸਰਕਾਰ ਨਾਲ ਗੱਲ ਕੀਤੀ ਗਈ ਹੈ। ਜੀ ਹਾਂ, ਦੱਸ ਦੇ ਕਿ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਤਾਲਿਬਾਨ ਸਰਕਾਰ ਦੇ ਨਾਲ ਫੋਨ ਤੇ ਗੱਲ ਕੀਤੀ ਹੈ। ਅਫਗਾਨਿਸਤਾਨ ਦੇ ਵਿਦੇਸ਼ ਮੰਤਰੀ, ਜੋ ਕਿ ਅਫਗਾਨਿਸਤਾਨ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਤਖਤਾ ਪਲਟ ਜਦੋਂ ਹੁੰਦਾ, ਤਾਲਿਬਾਨ ਸਰਕਾਰ ਉੱਤੇ ਬਣਦੀ ਹੈ, ਤੇ ਉਸ ਤੋਂ ਬਾਅਦ ਭਾਰਤ ਨੇ ਚਾਰ ਸਾਲ ਕੋਈ ਗੱਲਬਾਤ ਨਹੀਂ ਕੀਤੀ ਸੀ ਔਰ ਹੁਣ ਪਹਿਲੀ ਵਾਰ ਇਹ ਗੱਲਬਾਤ ਜਿਹੜੀ ਹੈ ਫੋਨ ਕਾਲ ਤੇ ਹੋਈ ਹੈ। ਟੈਲੀਫੋਨਿਕਲੀ ਜਿਹੜੀ ਇਹ ਕਨਵਰਸੇਸ਼ਨ ਹੋਈ ਹੈ ਐਸ ਜੈਸ਼ੰਕਰ ਔਰ ਅਫਗਾਨਿਸਤਾਨ ਦੇ ਵਿਦੇਸ਼ ਮੰਤਰੀ ਦੇ ਵਿਚਾਲੇ। ਤਾਂ ਇਹਨਾਂ ਗੱਲਾਂ ਦੇ ਵਿੱਚ ਭਾਰਤ ਪਾਕਿਸਤਾਨ ਯੁੱਧ ਦੀ ਗੱਲ ਵੀ ਕੀਤੀ ਗਈ ਹੈ। ਕਿਹਾ ਜਾ ਰਿਹਾ ਹੈ ਕਿ ਜੋ ਭਾਰਤ ਪਾਕਿਸਤਾਨ ਦਰਮਿਆਨ ਜੰਗ ਲੱਗੀ ਤਾਂ ਉਸ ਦੇ ਵਿੱਚ ਪਾਕਿਸਤਾਨ ਨੇ ਇਲਜ਼ਾਮ ਲਗਾਏ ਸੀ ਕਿ ਅਫਗਾਨਿਸਤਾਨ ਤੇ ਵੀ ਭਾਰਤ ਨੇ ਹਮਲਾ ਕੀਤਾ, ਪਰ ਅਫਗਾਨਿਸਤਾਨ ਨੇ ਗੱਲ ਕਲੀਅਰ ਕੀਤੀ ਕਿ ਸਾਡੇ ਉੱਪਰ ਕੋਈ ਵੀ ਅਟੈਕ ਭਾਰਤ ਨੇ ਨਹੀਂ ਕੀਤਾ ਔਰ ਨਾਲ ਹੀ ਅਫਗਾਨਿਸਤਾਨ ਦੇ ਵੱਲੋਂ ਕੋਈ ਸ਼ਰਤਾਂ ਵੀ ਜਿਹੜੀਆਂ ਰੱਖੀਆਂ ਗਈਆਂ। ਅਫਗਾਨਿਸਤਾਨ ਨੇ ਕਿਹਾ ਕਿ ਸਾਡੇ ਜਿਹੜੇ ਕੈਦੀ ਨੇ ਉਹਨਾਂ ਨੂੰ ਭਾਰਤ ਜਲਦੀ ਤੋਂ ਜਲਦੀ ਰਿਹਾ ਕਰੇ ਔਰ ਸਾਡੇ ਲੋਕਾਂ ਨੂੰ ਵੀਜ਼ਾ ਦੇਣ ਦੇ ਲਈ ਜਿਹੜਾ ਕਦਮ ਚੁੱਕੇ ਜਾਣ, ਸਾਨੂੰ ਭਾਰਤ ਦੇ ਵਿੱਚ ਵੀਜ਼ਾ ਸਰਵਿਸ ਜਲਦੀ ਤੋਂ ਜਲਦੀ ਮੁਹੱਈਆ ਕਰਵਾਈ ਜਾਏ, ਕਿਉਂਕਿ ਜਦੋਂ ਤਾਲਿਬਾਨ ਸਰਕਾਰ ਬਣਦੀ ਹੈ, ਤਾਲਿਬਾਨਾਂ ਦਾ ਰਾਜ ਜਦੋਂ ਅਫਗਾਨਿਸਤਾਨ ਦੇ ਵਿੱਚ ਆਉਂਦਾ ਹੈ, ਤਖਤਾ ਪਲਟ ਜਦੋਂ ਹੁੰਦਾ।